ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਚੋਣ ਹੁੰਦੀ ਹੈ ਤਾਂ SYL ਦਾ ਮੁੱਦਾ ਸਭ ਤੋਂ ਪਹਿਲਾਂ ਉਹਨੂੰ ਛੇੜਿਆ ਜਾਂਦਾ।
ਮਤਲਬ ਕੋਈ ਸਮਾਂ ਸੀ ਜਦੋਂ ਪੰਜਾਬ ਕੋਲ ਵਾਧੂ ਪਾਣੀ ਸੀ, ਪਰ ਹੁਣ ਪੰਜਾਬ ਕੋਲ ਪਾਣੀ ਬਹੁਤ ਘੱਟ ਰਹਿ ਗਿਆ। ਧਰਤੀ ਹੇਠਲਾ ਪਾਣੀ ਵੀ ਅਸੀਂ ਮੁਕਾ ਬੈਠੇ। ਪੰਜਾਬ ਦੇ ਪਾਣੀ ਨੂੰ ਪ੍ਰੋਟੈਕਟ ਕਰਨ ਦੀ ਥਾਂ ਤੇ ਹਰਿਆਣੇ ਦੇ ਪਾਣੀ ਨੂੰ ਪ੍ਰੋਟੈਕਟ ਕਰਕੇ ਆ ਗਏ। ਦੇਖੋ, ਪਹਿਲੀ ਗੱਲ ਤਾਂ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਦਾ ਜਿਹੜਾ ਬਿਆਨ ਆ, ਬੜਾ ਹੀ ਗੰਭੀਰ ਆ, ਬੜਾ ਸੀਰੀਅਸ ਆ ਔਰ ਇਹਨੂੰ ਬਹੁਤ ਹੀ ਗੰਭੀਰਤਾ ਨਾਲ ਲੈਣ ਦੀ ਲੋੜ ਆ। ਇਹ ਕਹਿ ਸਕਦੇ ਆ ਕਿ ਬਿੱਲੀ ਥੈਲਿਓਂ ਬਾਹਰ ਕੱਢਤੀ।
ਮੈਂ ਬੀਬੀ ਭੱਠਲ ਦੇ ਇੱਕ ਹੋਰ ਬਿਆਨ ਤੇ ਉਹਨਾਂ ਨੇ ਦੋ ਇੱਕ ਬੜੇ ਅਹਿਮ ਬਿਆਨ ਦਿੱਤੇ। ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਨੂੰ ਛੱਡ ਗਏ ਉਹ ਪਛਤਾ ਰਹੇ ਨੇ ਤੇ ਕੁਝ ਪਛਤਾਉਣਗੇ।
ਮੈਡਮ ਭੱਠਲ ਮੇਰਾ ਖਿਆਲ ਏਜਡ ਹੋ ਗਏ, ਬੁਢਾਪੇ 'ਚ ਕਈ ਵਾਰੀ ਗੱਲਾਂ ਇੱਧਰ ਉੱਧਰ ਤੇ ਨਿਕਲ ਆਉਂਦੀਆਂ। ਮੈਂ ਇਹ ਗੱਲ ਮੈਡਮ ਭੱਠਲ ਨੂੰ ਕਿੱਥੋਂ ਸੁਪਨਾ ਆਇਆ ਜਾਂ ਜਾਣਕਾਰੀ ਆਈ ਵੀ ਪਛਤਾ ਰਹੇ ਨੇ ਜਾਂ ਪਛਤਾਉਣਗੇ ਜਾਂ ਇਹ ਹੋਏਗਾ। SGPC ਦੀਆਂ ਚੋਣਾਂ ਯਕੀਨੀ ਬਣਾਉਣ ਲਈ ਮਤਲਬ ਅਸੀਂ ਪੰਥ ਨੂੰ, ਪੰਜਾਬੀਆਂ ਨੂੰ, ਨਾਨਕ ਨਾਮ ਲੇਵਾ ਨੂੰ, ਉਹਨਾਂ ਨੂੰ ਲਾਮਬੰਦ ਕਰਾਂਗੇ। ਮਤਲਬ ਕੋਈ ਰੇਪ ਦਾ ਕੇਸ ਹੋਵੇ, ਕੋਈ ਕਾਤਲ ਹੋਵੇ, ਕੋਈ ਡਕੈਤ ਹੋਵੇ, ਉਹਨਾਂ ਨੂੰ ਤਾਂ ਪਰੋਲ ਤੇ ਲਿਆਂਦਾ ਜਾਂਦਾ।
ਸੁਖਬੀਰ ਸਿੰਘ ਬਾਦਲ ਨੂੰ ਪੰਥ ਧਿਰ ਮੰਨਦੇ ਹੋ? ਅਕਾਲੀ ਦਲ ਪੁਨਰ ਸੁਰਜੀਤੀ ਇਹ ਗੱਲ ਮੰਨਦਾ ਹੈ ਕਿ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਗੱਲ ਹੋਣੀ ਚਾਹੀਦੀ ਹੈ, ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿੰਨੀਆਂ ਸਿਆਸੀ ਧਿਰਾਂ ਸਾਰਿਆਂ ਨਾਲ ਕੋਸ਼ਿਸ਼ ਕਰੋਗੇ? ਚਰਨਜੀਤ ਸਿੰਘ ਬਰਾੜ ਉਹ ਜਦੋਂ ਛੱਡ ਕੇ ਗਏ ਨਾ ਤਾਂ ਉਹਨਾਂ ਨੇ ਇੱਕ ਗੱਲ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਤੌਰ ਤੇ ਜਿਹੜੀ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਕਰ ਸਕੇ ਇੰਨੇ ਕੁ ਸਮੇਂ ਦੌਰਾਨ।
ਸੋਸ਼ਲ ਮੀਡੀਆ ਨਾ ਇਹ ਨਾ ਸਾਧ ਨੂੰ ਚੋਰ, ਚੋਰ ਨੂੰ ਸਾਧ ਬਣਾ ਦਿੰਦਾ।
ਹਾਂ, ਸਤਿ ਸ਼੍ਰੀ ਅਕਾਲ ਜੀ, chardikla time tv ਤੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। 2027 ਦੀਆਂ ਚੋਣਾਂ ਬਿਲਕੁਲ ਸਿਰ ਤੇ ਹੈ। ਬੇਸ਼ੱਕ ਇੱਕ ਸਾਲ ਦਾ ਸਮਾਂ ਬਾਕੀ ਹੈ, ਪਰ ਜੇਕਰ ਸਿਆਸਤ ਤੌਰ ਤੇ ਮੰਨੀਏ ਤਾਂ ਉਹਨੂੰ ਸਾਲ ਨਹੀਂ ਮੰਨਿਆ ਜਾਂਦਾ। ਤਾਂ ਆਮ ਕਰਕੇ ਕਿਹਾ ਜਾਂਦਾ ਕਿ ਪੰਜਾਬ ਦੀ ਸਿਆਸਤ ਹੁਣ ਤੋਂ ਸਰਗਰਮ ਹੈ। ਬਹੁਤ ਸਾਰੇ ਲੀਡਰ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਇੱਧਰ ਉੱਧਰ ਜਾ ਰਹੇ ਆ ਤੇ 5-6 ਮਹੀਨੇ ਮੰਨਿਆ ਜਾਂਦਾ ਕਿ ਇਹਨਾਂ ਚੋਣਾਂ ਦੀ ਜਿਹੜੀ ਤਿਆਰੀ ਹੈ ਉਹ ਲੱਗ ਜਾਣ ਤੇ ਉਸ ਤੋਂ ਬਾਅਦ ਚੋਣਾਂ ਕਿਸੇ ਵੀ ਸਮੇਂ ਅਨਾਉਂਸ ਕੀਤੀਆਂ ਜਾ ਸਕਦੀਆਂ। ਸੋ ਹੁਣ ਪੰਜਾਬ ਦੀ ਸਿਆਸਤ ਕਿੱਧਰ ਨੂੰ ਕਰਵਟ ਲੈ ਰਹੀ ਹੈ? ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਿਆਸੀ ਧਿਰਾਂ ਨੇ। ਇੱਕ ਸਿਆਸੀ ਧਿਰ ਉਹ ਵੀ ਹੈ ਜੋ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਬਣੀ ਤੇ ਅੱਜ ਪੰਜਾਬ ਦੇ ਲੋਕਾਂ ਦੀ ਗੱਲ ਕਰਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਉਸ ਸਿਆਸੀ ਧਿਰ ਦੀ ਵੀ ਗੱਲ ਕਰਾਂਗੇ ਤੇ ਨਾਲ ਖੇਤਰੀ ਪਾਰਟੀ ਦੀ ਵੀ ਗੱਲ ਕਰਾਂਗੇ ਤੇ ਨਾਲ ਨਾਲ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੀ ਗੱਲ ਕਰਾਂਗੇ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਦਾਵਰ ਨੇਤਾ, ਸੀਨੀਅਰ ਅਕਾਲੀ ਆਗੂ ਪ੍ਰੋਫੈਸਰ Prem Singh Chandumajra ਸਾਡੇ ਨਾਲ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਸਵਾਗਤ ਹੈ ਤੁਹਾਡਾ।
ਮਿਹਰਬਾਨੀ, thank you ਜੀ।
ਚੰਦੂਮਾਜਰਾ ਸਾਹਿਬ, ਸਭ ਤੋਂ ਪਹਿਲਾਂ ਕਿ 2027 ਦੀਆਂ ਚੋਣਾਂ ਬਿਲਕੁਲ ਸਿਰ ਤੇ ਹੈ। ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਚੋਣ ਹੁੰਦੀ ਹੈ ਤਾਂ SYL ਦਾ ਮੁੱਦਾ ਸਭ ਤੋਂ ਪਹਿਲਾਂ ਉਹਨੂੰ ਛੇੜਿਆ ਜਾਂਦਾ। ਕਿਵੇਂ ਸਮਝਦੇ ਹੋ ਉਹਨੂੰ? ਕਾਰਨ ਯਾਰ ਹੁਣ ਵੀ ਲੇਟੈਸਟ 2 ਦਿਨ ਪਹਿਲਾਂ ਮੀਟਿੰਗ ਹੋ ਕੇ ਹਟੀ ਹੈ ਦੋਨਾਂ ਮੁੱਖ ਮੰਤਰੀਆਂ ਦੀ।
ਦੇਖੋ, SYL ਦਾ ਮੁੱਦਾ ਅਹਿਮ ਆ, ਮਹੱਤਵਪੂਰਨ ਆ, ਕਿਉਂਕਿ ਪਾਣੀ ਜਿੰਦ ਜਾਨ ਆ, ਪਾਣੀ ਦੀ ਬੜੀ ਮਹੱਤਤਾ ਔਰ ਮਹੱਤਤਾ ਉਦੋਂ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਕਿਸੇ ਚੀਜ਼ ਦੀ ਥੋੜ ਹੋਵੇ। ਮਤਲਬ ਕੋਈ ਸਮਾਂ ਸੀ ਜਦੋਂ ਪੰਜਾਬ ਕੋਲ ਵਾਧੂ ਪਾਣੀ ਸੀ, ਪਰ ਹੁਣ ਪੰਜਾਬ ਕੋਲ ਪਾਣੀ ਬਹੁਤ ਘੱਟ ਰਹਿ ਗਿਆ। ਧਰਤੀ ਹੇਠਲਾ ਪਾਣੀ ਵੀ ਅਸੀਂ ਮੁਕਾ ਬੈਠੇ, ਮਤਲਬ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਮਤਲਬ ਧਰਤੀ ਹੇਠਲਾ ਪਾਣੀ ਬਹੁਤ ਅਸੀਂ ਖਤਮ ਕਰ ਲਿਆ। ਹੁਣ ਦਰਿਆਵਾਂ ਦਾ ਪਾਣੀ ਜਿਹੜਾ ਹੈ, ਜਦੋਂ ਰੀਆਰਗੇਨਾਈਜੇਸ਼ਨ ਹੋਈ ਪੰਜਾਬ ਹਰਿਆਣੇ ਦੀ, ਜਿਹੜਾ ਉਸ ਸਮੇਂ ਪਾਣੀ ਸੀ ਉਹ ਅੱਜ ਉਹ ਤੋਂ ਕਈ 25-30% ਪਾਣੀ ਘਟ ਗਿਆ। ਅਸਲ 'ਚ ਜਿਹੜੇ ਪਾਣੀ ਦੇ ਭੰਡਾਰਨ ਸੀ ਨਾ, ਜਿੱਥੇ ਪਾਣੀ ਰੋਕਿਆ ਜਾਂਦਾ ਸੀ, ਡੈਮ ਸੀ, ਉਹਨਾਂ 'ਚ ਸਿਲਟ ਭਰ ਗਈ ਤੇ ਪਾਣੀ ਦੀ ਭੰਡਾਰਨ ਕਪੈਸਿਟੀ ਵੀ ਸਾਡੀ ਘਟ ਗਈ। ਵੈਸੇ ਵੀ ਓਵਰਆਲ ਵੀ ਪਾਣੀ ਘਟਿਆ। ਸੋ ਇਸ ਕਰਕੇ ਪਾਣੀ ਦਾ ਜਿਹੜਾ ਮੁੱਦਾ ਉਹ ਮਹੱਤਵਪੂਰਨ ਆ। ਹੁਣੇ ਹੁਣ ਜਿਹੜੀ SYL ਦੀ ਜਿਹਦਾ ਤੁਸੀਂ ਜ਼ਿਕਰ ਕੀਤਾ, SYL ਦੇ ਮੁੱਦੇ ਤੇ ਮੀਟਿੰਗ ਹੋਈ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ, ਉਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਮਤਲਬ ਪੰਜਾਬ ਦੇ ਹੱਕ 'ਚ ਸਟੈਂਡ ਲੈਣ ਦੀ ਥਾਂ ਹਰਿਆਣੇ ਦੇ ਹੱਕ 'ਚ ਸਟੈਂਡ ਲੈ ਲਿਆ।
ਤੁਹਾਨੂੰ ਲੱਗਦਾ ਵੀ ਸਟੈਂਡ ਠੀਕ ਨਹੀਂ ਲਿਆ?
ਪੰਜਾਬ ਬਿਲਕੁਲ ਇਤਿਹਾਸਕ ਗਲਤੀ ਕੀਤੀ ਆ ਔਰ ਬੜਾ ਵੱਡਾ ਧਰੋਹ ਕੀਤਾ।
ਹੂੰ
ਪੰਜਾਬ ਦੇ ਪਾਣੀ ਨੂੰ ਪ੍ਰੋਟੈਕਟ ਕਰਨ ਦੀ ਥਾਂ ਤੇ ਹਰਿਆਣੇ ਦੇ ਪਾਣੀ ਨੂੰ ਪ੍ਰੋਟੈਕਟ ਕਰਕੇ ਆ ਗਏ।
ਹੂੰ
ਮਤਲਬ ਚਾਹੀਦਾ ਤਾਂ ਇਹ ਸੀ ਕਿ ਉਹ ਰਿਪੋਰਟ ਮੁਲਾਂਕਣ ਜਿਹੜਾ ਪਾਣੀ ਦਾ ਉਹ ਲੈ ਕੇ ਜਾਂਦੇ ਔਰ ਦੱਸਦੇ ਵੀ ਜਦੋਂ ਪੰਜਾਬ ਹਰਿਆਣਾ ਬਣੇ ਨੇ ਉਦੋਂ ਪਾਣੀ ਕਿੰਨਾ ਸੀ, ਅੱਜ ਕਿੰਨਾ ਰਹਿ ਗਿਆ। ਉਸ ਪਾਣੀ ਦੇ ਵਿੱਚੋਂ ਜਿਹੜਾ ਵੰਡ ਹੋਈ, ਪਰ ਹੁਣ ਉਹ ਇਹਨਾਂ ਨੇ ਕਰ ਲਿਆ ਵੀ ਜਿਹੜਾ ਉਸ ਸਮੇਂ ਪਾਣੀ ਸੀ ਉਹਦੇ ਵਿੱਚੋਂ ਜਿਹੜਾ ਹਰਿਆਣੇ ਨੂੰ ਜਾਂਦਾ ਸੀ ਉਹ ਪ੍ਰੋਟੈਕਟ ਕਰਿਆ ਮੁੱਖ ਮੰਤਰੀ ਸਾਹਿਬ। ਹਾਂ,
ਪਿਛਲੇ ਦਿਨ ਤੁਸੀਂ ਯਾਦ ਹੋਣਾ ਕਿ ਇੱਕ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਦੋਂ ਕੁਝ ਅਧਿਕਾਰੀ ਮੇਰੇ ਕੋਲ ਆਏ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੇਕਰ ਆਪਾਂ ਬੰਬ ਧਮਾਕੇ ਕਰ ਦਈਏ ਤਾਂ ਤੁਹਾਡੀ ਜਿਹੜੀ ਸਰਕਾਰ ਦੁਬਾਰਾ ਆ ਸਕਦੀ ਹੈ। ਪਹਿਲਾਂ ਤੇ ਬਿਆਨ ਨੂੰ ਆਪਾਂ ਕਿਵੇਂ ਦੇਖਦੇ ਹਾਂ, ਦੂਜਾ ਅਜਿਹਾ ਬਿਆਨ ਦੇਣ ਦੀ ਕਿਵੇਂ ਲੋੜ ਪਈ, ਤੁਹਾਨੂੰ ਕੀ ਲੱਗਦਾ, ਤੁਸੀਂ ਉਹਨੂੰ ਕਿਸ ਪੱਖ ਤੋਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਦਾ ਜਿਹੜਾ ਬਿਆਨ ਆ ਬੜਾ ਹੀ ਗੰਭੀਰ ਆ, ਬੜਾ ਸੀਰੀਅਸ ਆ ਔਰ ਇਹਨੂੰ ਬਹੁਤ ਹੀ ਗੰਭੀਰਤਾ ਨਾਲ ਲੈਣ ਦੀ ਲੋੜ ਆ। ਇਹ ਕਹਿ ਸਕਦੇ ਆ ਕਿ ਬਿੱਲੀ ਥੈਲਿਓਂ ਬਾਹਰ ਕੱਢਤੀ, ਸੱਚ ਸਾਹਮਣੇ ਕਰਤਾ, ਇਹ ਗੱਲ ਉਜਾਗਰ ਕਰਤੀ ਕਿ ਕਾਂਗਰਸ ਰਾਜਾਂ ਸਮੇਂ ਜਿਹੜਾ 2 ਦਹਾਕੇ ਦੇ ਕਰੀਬ ਪੰਜਾਬ ਨੇ ਸੰਤਾਪ ਹੰਢਾਇਆ, ਨਸਲਕੁਸ਼ੀ ਹੋਈ ਔਰ ਸਿੱਖ ਨੌਜਵਾਨ ਜਿਹੜੇ ਮਾਰੇ ਗਏ, ਕਤਲੇਆਮ ਹੋਏ, ਗੁਰੂ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਹੋਏ, ਹਾਂਜੀ, ਉਹ ਇਹ ਸਾਰਿਆਂ ਪਿੱਛੇ ਜਿਹੜਾ ਪਿਛੋਕੜ ਆ ਉਹ ਜਗ ਜ਼ਾਹਰ ਕਰਤਾ ਸ਼੍ਰੀਮਤੀ ਰਜਿੰਦਰ ਕੌਰ ਭੱਠਲ ਹੋਣਾਂ ਦੇ ਬਿਆਨ ਨੇ। ਅਸੀਂ ਤਾਂ ਇਹ ਕਹਾਂਗੇ ਵੀ ਇਸ ਬਿਆਨ ਨੂੰ ਬਹੁਤ ਗੰਭੀਰਤਾ ਨਾਲ ਅੱਜ ਦੀ ਸਰਕਾਰ ਨੂੰ ਲੈਣਾ ਚਾਹੀਦਾ। ਪਹਿਲੀ ਗੱਲ ਤਾਂ ਮੈਡਮ ਰਜਿੰਦਰ ਕੌਰ ਭੱਠਲ ਤੋਂ ਅਫਸਰਾਂ ਦੇ ਨਾਂ ਜਾਣਨੇ ਚਾਹੀਦੇ ਨੇ, ਕਿਹੜੇ ਅਫਸਰ ਨੇ, ਫਿਰ ਉਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਅੱਗੇ ਨੂੰ ਕਿਸੇ ਅਫਸਰ ਦੀ ਜ਼ਰੂਰਤ ਨਾ ਪਵੇ, ਹਿੰਮਤ ਨਾ ਪਵੇ ਮਤਲਬ ਇਸ ਕਿਸਮ ਦੀ ਰਾਏ ਦੇਣ ਦਾ ਕਿਸੇ ਪੋਲੀਟੀਕਲ ਲੀਡਰਸ਼ਿਪ ਨੂੰ। ਦੂਜੀ ਗੱਲ ਇਹ ਸਾਹਮਣੇ ਆ ਗਈ ਵੀ ਜੋ ਕੁਝ ਵਾਪਰਿਆ ਉਹਦੇ ਪਿੱਛੇ ਇਸ ਕਿਸਮ ਦੇ ਅਫਸਰਾਂ ਦੀ ਰਾਏ ਸੀ ਔਰ ਜਿਹਦੇ ਨਾਲ punjab ਨੂੰ ਸੰਤਾਪ ਹੰਢਾਉਣਾ ਪਿਆ।
ਮੌੜ ਬੰਬ ਧਮਾਕੇ ਇਸੇ ਨਾਲ ਜੋੜ ਕੇ ਦੇਖਿਆ ਜਾ ਸਕਦਾ।
ਨੈਚੁਰਲੀ ਉਹ ਤਾਂ ਹੁਣ ਕਲੀਅਰ ਗੱਲ ਹੋ ਗਈ, ਚਾਹੇ ਮੌੜ ਬੰਬ ਧਮਾਕਾ ਸੀ, ਚਾਹੇ ਜੋ ਵੀ ਹੋਇਆ, ਭਾਵੇਂ ਮੰਦਰਾਂ 'ਚ ਪੁੱਛਾਂ ਵਾਲੀ ਗੱਲ ਆ, ਚਾਹੇ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ, ਜੋ ਕੁਝ ਵੀ ਹੋਇਆ ਪਿਛਲੇ ਸਮੇਂ ਦੇ ਵਿੱਚ, ਉਹਦੇ ਪਿੱਛੇ ਮੈਡਮ ਰਜਿੰਦਰ ਕੌਰ ਭੱਠਲ ਨੇ ਜਿਹੜੇ ਰਾਜ ਆ ਉਹ ਖੋਲ੍ਹਤੇ। ਪਰ ਗੱਲ ਹੁਣ ਇਹ ਆ ਵੀ ਰਾਜ ਖੋਲ੍ਹਣ ਨਾਲ ਨਹੀਂ ਸਰਨਾ। ਹੁਣ ਵੈਸੇ ਮੈਡਮ ਭੱਠਲ ਨੂੰ ਪਹਿਲਾਂ ਤਾਂ ਅਫਸਰਾਂ ਦੇ ਨਾਂ ਦੱਸਣੇ ਚਾਹੀਦੇ ਆ, ਫਿਰ ਉਹਨਾਂ ਅਫਸਰਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਜਿਵੇਂ ਕਹਿੰਦਾ ਸਾਹੇ ਦੀ ਨਹੀਂ ਪੈਸੇ ਦੀ ਆ। ਹੁਣ ਜੋ ਪਿੱਛੇ ਹੋ ਗਿਆ ਹੋ ਗਿਆ, ਹੁਣ ਅੱਗੇ ਨੂੰ ਰਾਹ ਬੰਦ ਹੋਣ, ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਤਾਂ ਕਿ punjab ਨੂੰ ਮੁੜ ਕਿਤੇ ਬਲਦੀ ਦੇ ਬੁੱਥੇ 'ਚ ਨਾ ਪਾਵੇ ਜਾਵੇ।
ਪਰ ਬੀਬੀ ਰਜਿੰਦਰ ਕੌਰ ਭੱਠਲ ਦਾ ਬਿਆਨ ਕਿ ਇਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀਗਾ ਵੀ punjab ਦੇ ਵਿੱਚ 32 ਬੰਬ ਵਾਲਾ, ਉਹ ਬੜਾ ਕਹਿ ਸੀਗਾ ਵੀ ਤਾਂ ਚਲੋ ਸਿਆਸਤ ਤੌਰ ਤੇ ਆ। ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ ਸੋਸ਼ਲ ਮੀਡੀਆ ਕੋਈ ਪਲੇਟਫਾਰਮ ਦੇ ਉੱਪਰ ਇੰਟਰਵਿਊ 'ਚ ਕਿਹਾ ਸੀ ਕਿ ਮੈਂ ਇੰਨੇ ਮੁੰਡੇ ਪੇਸ਼ ਕੀਤੇ, ਉਹ ਮਾਰਤੇ। ਇਦਾਂ ਦੇ ਬਿਆਨ ਇਹ ਇੱਕ ਅਕਸਰ ਲੀਡਰ ਕਿਉਂ ਦਿੰਦੇ ਆ? ਕੀ ਲੱਗਦਾ ਕਿ ਲੀਡਰਾਂ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ, ਕਿਉਂਕਿ punjab ਪਹਿਲਾਂ ਹੀ ਬਾਰਡਰ ਸਟੇਟ ਹੈ, punjab ਨੇ ਬਹੁਤ ਸੰਤਾਪ ਹੰਢਾਇਆ, ਕੀ ਲੱਗਦਾ ਕਿ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ?
ਨਹੀਂ, ਗੱਲ ਇਹ ਆ ਵੀ ਕਿਸੇ ਨੂੰ ਕਹਿੰਦਾ ਸੱਚ ਮੂੰਹ ਚੜ੍ਹ ਕੇ ਬੋਲਦਾ, ਕਈ ਵਾਰੀ ਸੱਚ ਮੱਲੋ ਮੱਲੀ ਨਿਕਲ ਆਉਂਦਾ।
ਹੂੰ
ਤੁਸੀਂ ਕਹਿੰਦਾ ਮੈਡਮ ਰਜਿੰਦਰ ਕੌਰ ਭੱਠਲ ਦੀ ਗੱਲ ਹੋਵੇ, ਬਾਜਵਾ ਸਾਹਿਬ ਦੀ ਹੋਵੇ, ਕੈਪਟਨ ਅਮਰਿੰਦਰ ਹੋਰਾਂ ਦੀ ਹੋਵੇ, ਕਿਤੇ ਨਾ ਕਿਤੇ ਸੁਭਾਵਿਕ ਤੌਰ ਤੇ ਸੱਚ ਮੂੰਹ ਚੜ੍ਹ ਕੇ ਬੋਲਦਾ।
ਹੂੰ ਹੂੰ ਹੂੰ
ਇਹਦੇ 'ਚ ਇਹ ਬਿਆਨ ਜਿਹੜੇ ਬਿਆਨ ਨਹੀਂ ਹੈ, ਇਹ ਅਸਲੀ ਬਿਆਨ ਜਿਹੜੇ ਆ ਇਹ ਸੱਚਾਈ ਪ੍ਰਗਟ ਕਰਦੇ ਆ।
ਹੂੰ
ਕਿਤੇ ਨਾ ਕਿਤੇ ਸੱਚਾਈ ਜਿਹੜੀ ਉਬਾਲਾ ਖਾਂਦੀ ਆ।
ਫਿਰ ਸੱਚਾਈ ਇੰਨੀ ਦੇਰ ਬਾਅਦ ਕਿਉਂ? ਸੱਚਾਈ ਇੰਨੀ ਦੇਰ ਬਾਅਦ ਕਿਉਂ?
ਮਤਲਬ ਇਹ ਵੀ ਗੰਭੀਰਤਾ ਵਾਲੀ ਗੱਲ ਆ, ਇਹ ਵੀ ਮਤਲਬ ਸੋਚਣ ਵਾਲੀ ਗੱਲ ਆ ਵੀ ਇਸ ਲੈਵਲ ਦੇ ਜਿਹੜੇ ਲੀਡਰ ਨੇ, ਮਤਲਬ ਉਹ ਐਡੀ ਗੰਭੀਰ ਗੱਲ ਨੂੰ ਦਬਾ ਕੇ ਬੈਠੇ ਹੋਣ।
ਹੂੰ ਹੂੰ ਹੂੰ
ਉਹ ਮਤਲਬ ਸਵਾਲ ਉਹਨਾਂ ਤੇ ਵੀ ਉੱਠਦੇ ਨੇ, ਉਂਗਲਾਂ ਉਹਨਾਂ ਤੇ ਵੀ ਉੱਠਦੀਆਂ ਨੇ ਵੀ ਐਡਾ ਵੱਡਾ ਕਾਰਨਾਮਾ ਕਿਸੇ ਨੇ ਕਰਨ ਦੀ ਸਲਾਹ ਦਿੱਤੀ ਹੋਵੇ ਤੇ ਉਹ ਅਫਸਰ ਨੂੰ ਬਖਸ਼ ਦਿੱਤਾ ਜਾਵੇ। ਉਹਦਾ ਮੈਡਮ ਭੱਠਲ ਨੂੰ ਤਾਂ ਉਦੋਂ ਹੀ ਉਹਨੂੰ ਟੰਗ ਦੇਣਾ ਚਾਹੀਦਾ ਸੀ ਵੀ ਇਸ ਕਿਸਮ ਦੀ ਗੱਲ ਕਿਸੇ ਹੋਰ ਨੂੰ ਵੀ ਕਹੇਗਾ ਉਹ। ਸੋ ਇਹ ਗੱਲ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਕਮਿਟਮੈਂਟਸ ਨੇ ਉਹਨਾਂ ਤੋਂ ਪਿੱਛੇ ਹਟਦੀ ਆ ਲੀਡਰਸ਼ਿਪ, ਤਾਂ ਹੀ ਇਹ ਗੱਲਾਂ ਵਾਪਰਦੀਆਂ ਨੇ। ਤੇ ਇਹ ਜਿਹੜੇ ਬਿਆਨ ਨੇ ਇਹ ਕਿਤੇ ਨਾ ਕਿਤੇ ਸੱਚਾਈ ਨੂੰ ਪ੍ਰਗਟ ਕਰਦੇ ਨੇ।
ਮੈਂ ਬੀਬੀ ਭੱਠਲ ਦੇ ਇੱਕ ਹੋਰ ਬਿਆਨ ਤੇ ਉਹਨਾਂ ਨੇ ਦੋ ਇੱਕ ਬੜੇ ਅਹਿਮ ਬਿਆਨ ਦਿੱਤੇ। ਚਲੋ ਉਹ ਬਿਆਨ ਦੂਜਾ ਦਬ ਗਿਆ, ਦੋ ਕੁ ਦਿਨ ਚੱਲਿਆ, ਪਰ ਉਸ ਤੋਂ ਬਾਅਦ ਇਹ ਜ਼ਿਆਦਾ ਹਾਈਲਾਈਟ ਹੋਇਆ ਬਿਆਨ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਨੂੰ ਛੱਡ ਗਏ ਉਹ ਪਛਤਾ ਰਹੇ ਨੇ ਤੇ ਕੁਝ ਪਛਤਾਉਣਗੇ। ਕੀ ਇਹਦੇ ਪਿੱਛੇ ਤੁਹਾਨੂੰ ਕੋਈ ਇਦਾਂ ਦਾ ਲੱਗਦਾ ਕਿ ਬੀਬੀ ਭੱਠਲ ਕਿਤੇ ਸੁਖਬੀਰ ਬਾਦਲ ਨਾਲ ਤਾਂ ਨਹੀਂ ਜਾ ਰਹੇ?
ਮੈਡਮ ਭੱਠਲ ਮੇਰਾ ਖਿਆਲ ਏਜਡ ਹੋ ਗਏ, ਬੁਢਾਪੇ 'ਚ ਕਈ ਵਾਰੀ ਗੱਲਾਂ ਇੱਧਰ ਉੱਧਰ ਦੀਆਂ ਨਿਕਲ ਆਉਂਦੀਆਂ।
ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕਿਹਨੇ ਕਿਹਾ ਵੀ ਪਛਤਾਵਾ ਕਿਸੇ ਨੂੰ। ਜਦੋਂ ਵੀ ਕੋਈ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ ਸਾਡਾ ਮਤਭੇਦ ਹੋਏ, ਉਹ ਕਿਸੇ ਗੱਲ ਤੇ ਹੋਏ, ਸਿਧਾਂਤਕ ਹੋਏ, ਔਰ ਉਹ ਗੱਲਾਂ ਜਿਹੜੀਆਂ ਅਸੀਂ ਕਹੀਆਂ ਉਹਨਾਂ ਨੇ ਆਪ ਵੀ ਮੰਨ ਲਈਆਂ। ਮਤਲਬ ਕੋਈ ਝੂਠ ਤਾਂ ਕਿਹਾ ਨਹੀਂ ਸੀ, ਸੱਚ ਕਿਹਾ ਸੀ। ਇਹ ਵੱਖਰੀ ਗੱਲ ਆ ਵੀ ਉਹਨਾਂ ਨੂੰ ਹੱਲ ਕਰਨ ਦੇ ਤਰੀਕਿਆਂ ਦੇ ਅੱਡ ਅੱਡ ਰਾਏ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਪਣੀ ਰਾਏ ਸੀ, ਸਾਡੀ ਆਪਣੀ ਰਾਏ ਸੀ, ਤੇ ਉਹ ਰਾਏ ਦੇ ਵਿੱਚ ਮਤਭੇਦ ਹੋ ਗਏ, ਉਹਦੇ ਕਰਕੇ ਆਪਸੀ ਫਰਕ ਪੈ ਗਏ। ਪਰ ਇਹ ਗੱਲ ਮੈਡਮ ਭੱਠਲ ਨੂੰ ਕਿੱਥੋਂ ਸੁਪਨਾ ਆਇਆ ਜਾਂ ਜਾਣਕਾਰੀ ਆਈ ਵੀ ਪਛਤਾ ਰਹੇ ਨੇ ਜਾਂ ਪਛਤਾਉਣਗੇ ਜਾਂ ਇਹ ਹੋਏਗਾ, ਉਹ ਬੁਢਾਪੇ ਦੀਆਂ ਨਿਸ਼ਾਨੀਆਂ ਹੀ ਨੇ ਮੇਰਾ ਖਿਆਲ ਉਹਨਾਂ ਦੀਆਂ ਨੇ।
ਪੰਜਾਬ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ 328 ਪਾਵਨ ਸਰੂਪਾਂ ਵਾਲਾ ਮਾਮਲਾ ਜਿਹੜਾ ਚੱਲ ਰਿਹਾ, ਉਹਦੇ 'ਚ ਇੱਕ ਵਾਰ ਸਰਕਾਰ ਨੇ ਬਿਆਨ ਵੀ ਦਿੱਤਾ ਕਿ ਅਸੀਂ 139 ਸਰੂਪ ਜਿਹੜੇ ਹੈਗੇ ਲੱਭ ਗਏ ਆ, ਉਸ ਤੋਂ ਬਾਅਦ ਉੱਤੇ ਯੂ ਟਰਨ ਵੀ ਲਿਆ, ਤਾਂ ਔਰ ਦੋ ਗ੍ਰਿਫਤਾਰੀਆਂ ਵੀ ਨੇ, ਤਾਂ ਲੱਗਦਾ ਹੈ ਕਿ ਇਹ ਮਾਮਲਾ ਕਿਸੇ ਤਣ ਪੱਤਰ ਲੱਗਣ ਦੀ ਸੰਭਾਵਨਾ ਹੈ?
ਪਹਿਲਾਂ ਤਾਂ ਮੁੱਖ ਮੰਤਰੀ punjab ਦਾ ਬਿਆਨ ਜਿਹੜਾ ਸੀ, ਸ੍ਰੀ ਨਾਭ ਕਮਲ ਰਾਜਾ ਸਾਹਿਬ ਮਜਾਰੇ ਦੇ ਵਿੱਚ ਸਥਾਨ ਤੋਂ ਮੁਕਤਸਰ ਸਾਹਿਬ ਦੀ ਧਰਤੀ ਤੇ ਮਤਲਬ ਬਿਆਨ ਦੇਣਾ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੱਭ ਲਏ ਜੀ। ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗਿਣਤੀ ਬਾਰੇ ਉਹਨਾਂ ਦਾ ਕਨਫਿਊਜ਼ਡ ਬਿਆਨ ਸੀ, ਪਹਿਲਾਂ ਕੁਝ ਹੋਰ ਕਿਹਾ, ਬਾਅਦ ਚ ਕੁਝ ਹੋਰ ਕਿਹਾ। ਦੂਜੀ ਗੱਲ, ਜਿਸ ਤਰ੍ਹਾਂ ਉਹਨਾਂ ਨੇ ਉਸ ਸਥਾਨ ਦੀ ਆਸਥਾ, ਸਤਿਕਾਰ ਤੇ ਸ਼ਰਧਾ ਤੇ ਸੱਟ ਮਾਰੀ ਝੂਠ ਬੋਲ ਕੇ, ਉਹ ਵੀ ਗਲਤ ਗੱਲ ਕੀਤੀ ਉਹਨਾਂ ਨੇ। ਮਤਲਬ ਇੱਕ ਜ਼ਿੰਮੇਵਾਰ ਪਦਵੀ ਤੇ ਹੋ ਕੇ ਮਤਲਬ ਇਸ ਕਿਸਮ ਦਾ ਬਿਆਨ ਦੇਣਾ, ਮੈਂ ਸਮਝਦਾ ਇੱਕ ਬੜੀ ਤਰਾਸਦੀ ਆ ਕਹਿ ਸਕਦਾ ਮੈਂ ਤਾਂ punjab ਦੀ, ਵੀ ਐਡੀ ਵੱਡੀ ਪਦਵੀ ਤੇ ਬੈਠਾ ਇੱਕ ਵਿਅਕਤੀ ਮਤਲਬ ਬਿਨਾਂ ਸੋਚੇ ਸਮਝੇ, ਬਿਨਾਂ ਪੂਰੀ ਜਾਣਕਾਰੀ ਲਏ ਐਡਾ ਵੱਡਾ ਝੂਠ ਬੋਲ ਜੇ, ਉਹ ਵੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਇਤਿਹਾਸਕ ਦਿਹਾੜੇ ਤੇ ਝੂਠ ਬੋਲ ਜੇ। ਵੈਸੇ ਤਾਂ ਕਿਸੇ ਟਾਈਮ ਵੀ ਕਿਸੇ ਥਾਂ ਤੇ ਵੀ ਝੂਠ ਨਹੀਂ ਬੋਲਣਾ ਚਾਹੀਦਾ, ਕਿਸੇ ਵਿਅਕਤੀ ਨੂੰ ਨਹੀਂ ਬੋਲਣਾ ਚਾਹੀਦਾ, ਪਰ ਜਿਹਨੂੰ ਸਾਰੇ punjab ਦੀ ਵਾਗਡੋਰ ਸੰਭਾਲੀ ਹੋਵੇ ਉਹ ਐਡਾ ਵੱਡਾ ਝੂਠ ਬੋਲੇ।
ਬਲਕਿ ਮੇਨ ਤੇ ਨਿਰਾਦਰ ਹੋਵੇ ਉਹ ਇੱਕ ਵੱਖਰੀ ਗੱਲ ਆ, ਵੀ ਸਰੂਪਾਂ ਦਾ ਪਤਾ ਲੱਗਣਾ ਚਾਹੀਦਾ, ਕਿੱਥੇ ਆ।
ਪਤਾ ਲੱਗਣਾ ਚਾਹੀਦਾ
ਚੰਦੂਮਾਜਰਾ ਸਾਹਿਬ, 2027 ਦੀਆਂ ਚੋਣਾਂ ਨੇੜੇ ਆ, ਸਭ ਤੋਂ ਪਹਿਲਾਂ ਕਿ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ, ਕਿੱਦਾਂ ਦੀਆਂ ਤਿਆਰੀਆਂ 2027 ਨੂੰ ਲੈ ਕੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਪਹਿਲਾਂ ਤਾਂ ਪਾਰਟੀ ਰਜਿਸਟਰ ਕਰਾ ਕੇ ਚੋਣ ਨਿਸ਼ਾਨ ਲੈ ਕੇ ਮਤਲਬ ਅੱਗੇ 2027 ਦੀਆਂ ਚੋਣਾਂ ਦੀ ਤਿਆਰੀ ਚ ਆ ਰਹੇ ਹਾਂ। ਸਾਡਾ ਯਤਨ ਆ ਵੀ ਪਹਿਲਾਂ ਪਾਰਟੀ ਦਾ ਜਥੇਬੰਦਕ ਢਾਂਚਾ ਮੁਕੰਮਲ ਕਰਕੇ, ਪਾਰਟੀ ਨੂੰ ਰਜਿਸਟਰ ਕਰਾ ਕੇ, ਚੋਣ ਨਿਸ਼ਾਨ ਲੈ ਕੇ ਬਾਕੀ ਪੰਥਕ ਧਿਰਾਂ ਨਾਲ ਜਿਹੜੀਆਂ punjab ਹਿਤੈਸ਼ੀ ਨੇ, ਪੰਥ ਦੀ ਗੱਲ ਕਰਦੀਆਂ ਨੇ, ਔਰ ਮੈਂ ਤਾਂ ਇਹ ਵੀ ਸਮਝਦਾ ਕਿ ਜਿਹੜਾ ਵੀ ਆਪਣੇ ਆਪ ਨੂੰ ਅਕਾਲੀ ਕਹਾਉਂਦਾ, ਅੱਜ ਲੋੜ ਆ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ।
ਗੱਠਜੋੜ ਕਰਨ ਦੀ ਸੰਭਾਵਨਾ?
ਪਹਿਲੀ ਗੱਲ ਤਾਂ ਅਸੀਂ ਆਪਣੀ ਜਥੇਬੰਦੀ ਮਜ਼ਬੂਤ ਕਰਨੀ, ਉਹਦਾ ਜਥੇਬੰਦਕ ਢਾਂਚਾ ਮਜ਼ਬੂਤ ਕਰਨਾ, ਫਿਰ ਅਸੀਂ punjab ਤੇ ਪੰਥ ਦੇ ਭਲੇ ਲਈ ਜਿਹੜਾ ਪ੍ਰੋਗਰਾਮ ਆ ਉਹ ਮਤਲਬ ਲੋਕਾਂ ਦੇ ਵਿੱਚ ਲੈ ਕੇ ਜਾਣਾ, ਲੋਕਾਂ ਨੂੰ ਦੱਸਣਾ, ਜਿਹਨੂੰ ਅਸੀਂ ਵਿਜ਼ਨ ਪੇਪਰ ਕਹਿੰਦੇ ਆ, ਵੀ ਅਸੀਂ ਕੀ ਕਰਨਾ ਚਾਹੁੰਦੇ ਹਾਂ punjab.
ਕਦੋਂ ਤੱਕ ਵਿਜ਼ਨ ਪੇਪਰ ਕਦੋਂ ਤੱਕ ਤਿਆਰ ਹੋ ਜਾਏਗਾ?
ਉਹ ਤਕਰੀਬਨ ਸਾਡਾ ਤਿਆਰ ਆ, ਮਤਲਬ ਅਸੀਂ ਕਿਸੇ ਪ੍ਰੋਗਰਾਮ ਤੇ ਜਾਰੀ ਹੀ ਕਰਨਾ ਔਰ ਵੀ ਸਾਡਾ punjab ਪ੍ਰਤੀ ਬਹੁਤ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ।
ਚੋਣ ਨਿਸ਼ਾਨ ਅਲਾਟਮੈਂਟ ਜਲਦੀ ਹੋ ਜੂ? ਕਿਹੜੀਆਂ ਕਿਹੜੀਆਂ ਪੰਥਕ ਪਾਰਟੀਆਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਆ ਸਕਦੀਆਂ punjab ਦੀਆਂ ਖੇਤਰੀ ਪਾਰਟੀਆਂ?
ਦੇਖੋ, ਹਰ ਪਾਰਟੀ ਦੀ ਕੋਸ਼ਿਸ਼ ਹੁੰਦੀ ਆ ਵੀ ਆਪਦੀ ਆਪਦੀ ਗੱਲ ਕਰੇ, ਪਰ ਜਿਹੜੀਆਂ ਪਾਰਟੀਆਂ ਮੈਂ ਕਿਹਾ ਸਾਡੇ ਇਸ ਨੀਤੀ ਪ੍ਰੋਗਰਾਮ ਤੇ ਜਿਹੜਾ ਆਲ ਇੰਡੀਆ ਅਕਾਲੀ ਕਾਨਫਰੰਸ 1978 ਦੇ ਵਿੱਚ ਪਾਸ ਹੋਇਆ, ਜਿਹੜੀਆਂ ਉਸ ਪ੍ਰੋਗਰਾਮ ਤੇ ਸਟੈਂਡ ਕਰਨਗੀਆਂ, ਉਹਨਾਂ ਨੂੰ ਹੀ ਮਤਲਬ ਉਹਨਾਂ ਨਾਲ ਹੀ ਤਾਲਮੇਲ ਹੋ ਸਕਦਾ, ਉਹਨਾਂ ਨਾਲ ਹੀ ਜੋੜ ਹੋ ਸਕਦਾ।
ਹੂੰ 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 ਕੋਈ ਬੀਜੇਪੀ ਨਾਲ ਸੰਭਾਵਨਾ ਹੈ?
ਦੇਖੋ, ਬੀਜੇਪੀ ਆਈ ਤਾਂ ਗੱਲ ਬਾਅਦ ਦੀ ਆ, ਪਹਿਲੀ ਗੱਲ ਤਾਂ ਅਸੀਂ ਸਾਡੇ ਮਸਲੇ ਨੇ punjab ਦੇ ਜਿਹੜੇ ਅਹਿਮ ਨੇ, ਜਿਵੇਂ ਪਹਿਲਾਂ ਤਾਂ ਸਿੱਖ ਲੀਡਰਸ਼ਿਪ ਦੇ ਵਿੱਚ ਬੜਾ ਖਲਾ ਆਇਆ ਪਿਆ, ਮਾਲੀ ਕਿਸਮ ਦੇ ਸਿੱਖ ਲੀਡਰਲੈਸ ਹੋਏ ਪਏ ਆ।
ਹੂੰ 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 ਹੂੰ
ਸਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦਾ ਅਕਸ ਨੂੰ ਬੜਾ ਵੱਡਾ ਖੋਰਾ ਲੱਗ ਗਿਆ ਔਰ ਅਕਸ ਨੂੰ ਵਿਗਾੜਿਆ ਗਿਆ, ਬੜਾ ਨਿਘਾਰ ਆਇਆ।
ਹੂੰ
ਉਹ ਸਾਰੀਆਂ ਗੱਲਾਂ ਦਾ ਇੱਕੋ ਇਲਾਜ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ।
ਹੂੰ
ਪਹਿਲੀ ਗੱਲ ਤਾਂ ਐਸਜੀਪੀਸੀ ਦੀਆਂ ਚੋਣਾਂ ਯਕੀਨੀ ਬਣਾਉਣ ਲਈ ਮਤਲਬ ਅਸੀਂ ਪੰਥ ਨੂੰ, ਪੰਜਾਬੀਆਂ ਨੂੰ, ਨਾਨਕ ਨਾਮ ਲੇਵਾ ਨੂੰ, ਉਹਨਾਂ ਨੂੰ ਲਾਮਬੰਦ ਕਰਾਂਗੇ।
ਹੂੰ
ਦੂਜੀ ਗੱਲ, ਸਾਡੀ ਬਹੁਤ ਸਾਰੀ ਜਿਹੜੀ ਸਿੱਖ ਜਵਾਨੀ ਆ, ਕਹਿ ਲਓ ਬੁਢਾਪੇ ਚਲੇ ਗਏ ਲੋਕ, ਜੇਲ੍ਹਾਂ 'ਚ ਰੁਲ ਰਹੇ ਆ ਕਈ ਕਈ ਸਾਲਾਂ ਤੋਂ, ਮੈਂ ਸਜ਼ਾ ਸੁਣਾਈ ਜਿਹੜੀ ਅਦਾਲਤਾਂ ਨੇ ਉਹ ਵੀ ਪੂਰੀ ਕਰ ਲਈ ਲੋਕਾਂ ਨੇ, ਕਈ ਕਈ ਸਾਲ ਹੋ ਗਏ ਫੇਰ ਵੀ ਨਹੀਂ ਛੱਡੇ ਜਾ ਰਹੇ। ਭਾਈ ਰਾਜੋਆਣਾ ਦੇ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਕਰਨ ਦੇ ਨੋਟੀਫਿਕੇਸ਼ਨ ਤੱਕ ਕਰਤੇ, ਫੇਰ ਨਹੀਂ ਲਾਗੂ ਕੀਤੇ ਜਾ ਰਹੇ। ਹਵਾਰਾ ਸਾਹਿਬ ਆਪਣੀ ਇੱਕ ਬਿਰਧ ਮਾਂ ਦਾ ਮੂੰਹ ਦੇਖਣ ਤੋਂ ਤਰਸ ਰਹੇ ਨੇ ਜੇਲ੍ਹ 'ਚ।
ਹੂੰ
ਮਤਲਬ ਕੋਈ ਰੇਪ ਦਾ ਕੇਸ ਹੋਵੇ, ਕੋਈ ਕਾਤਲ ਹੋਵੇ, ਕੋਈ ਡਕੈਤ ਹੋਵੇ, ਉਹਨਾਂ ਨੂੰ ਤਾਂ ਪਰੋਲ ਤੇ ਲਿਆਂਦਾ ਜਾਂਦਾ, ਤੇ ਇੱਕ ਜਵਾਨ ਜਿਹੜਾ ਆਪਣੀ ਮਾਂ ਦਾ ਮੂੰਹ ਨਹੀਂ ਦੇਖ ਸਕਦਾ, ਮਤਲਬ ਜੇਲ੍ਹ 'ਚ ਬੈਠਾ ਪਰੋਲ ਤੇ ਕੁਝ ਘੰਟਿਆਂ ਲਈ ਬੰਦੋਬਸਤ ਕਰਕੇ ਲਿਆਂਦਾ।
ਕੋਈ ਮੁਹਿੰਮ ਚਲਾਓਗੇ ਇਸ ਮਾਮਲੇ ਤੇ? ਕੋਈ ਮੁਹਿੰਮ ਚਲਾਓਗੇ?
ਅਸੀਂ ਇਸ ਕੰਮ ਲਈ ਜਿਹੜੇ ਪੰਥਕ ਇਸ਼ੂ ਨੇ, ਫਿਰ punjab ਦੇ ਇਸ਼ੂ ਨੇ, ਆਹ ਹੁਣ ਯੂਰਪੀਅਨ ਕੰਟਰੀ ਨਾਲ ਸਮਝੌਤਾ ਹੋਇਆ, ਬੜਾ ਚੰਗਾ ਹੋਇਆ, ਪਰ punjab ਇਹਦਾ ਲਾਹਾ ਨਹੀਂ ਲੈ ਸਕਦਾ, ਕਿਉਂਕਿ punjab ਦੇ ਸਰਹੱਦ ਜਿਹੜੀ ਆ ਉਹ ਵਾਹਗਾ ਦੀ, ਹੁਸੈਨੀਵਾਲਾ ਦੀ ਰਾਹੀਂ ਜਿਹੜੇ ਆਈਟਮਸ ਬਾਹਰ ਜਾਂਦੀਆਂ ਉਹਨਾਂ ਤੇ ਪਾਬੰਦੀ ਲਾਈ ਹੋਈ ਆ।
ਹੂੰ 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 ਹੂੰ
ਸਮੁੰਦਰ ਰਾਹੀਂ ਤਾਂ 600 ਦੇ ਕਰੀਬ ਵਸਤੂਆਂ ਜਾ ਸਕਦੀਆਂ ਬਾਹਰ, ਬਾਹਰੋਂ ਆ ਸਕਦੀਆਂ। ਸੜਕ ਰਾਹੀਂ ਕਹਿੰਦੇ 65-66 ਵਸਤੂਆਂ ਤੋਂ ਵੱਧ ਤੁਸੀਂ ਨਾ ਬਾਹਰ ਲਿਜਾ ਸਕਦੇ ਹੋ, ਨਾ ਬਾਹਰੋਂ ਲਿਆ ਸਕਦੇ ਹੋ। ਆਪਣੀ ਲੜਾਈ ਜਿਹੜੀ ਅਸੀਂ
ਪਰ ਸੈਂਟਰ 'ਚ ਬੀਜੇਪੀ ਹੈ ਜਿਹੜੇ ਇਦਾਂ ਦੇ ਮਸਲੇ ਹੱਲ ਕਰ ਸਕਦੀ ਹੈ, ਤਾਂ ਫਿਰ ਜੇ ਬੀਜੇਪੀ ਹੱਥ ਵਧਾਉਂਦੀ ਹੈ ਤਾਂ ਸ਼੍ਰੋਮਣੀ ਅਕਾਲੀ ਪੁਨਰ ਸੁਰਜੀਤੀ ਤਿਆਰ ਹੈ?
ਜੇ ਬੀਜੇਪੀ ਮਤਲਬ ਮੂੰਹ ਹੀ ਨਹੀਂ ਕਰੇਗੀ, ਬੀਜੇਪੀ ਇਸ ਵੱਲ ਧਿਆਨ ਨਹੀਂ ਦੇਗੀ, ਫਿਰ ਕਿਵੇਂ ਹੱਥ ਵਧਾਇਆ ਜਾ ਸਕਦਾ?
ਸੁਖਬੀਰ ਸਿੰਘ ਬਾਦਲ ਨੂੰ ਪੰਥ ਧਿਰ ਮੰਨਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ, ਵੀ ਉਹਨਾਂ ਨਾਲ ਵੀ ਗੱਲ ਹੋਵੇ ਜਾਂ ਉਹ ਤੁਹਾਡੇ ਨਾਲ ਕਰਨ?
ਪੰਜਾਬ ਦੇ ਲਈ ਜਿਹੜੇ ਸਾਡੇ, ਮੈਂ ਪਹਿਲਾਂ ਹੀ ਕਿਹਾ ਵੀ ਆਲ ਇੰਡੀਆ ਅਕਾਲੀ ਕਾਨਫਰੰਸ 1978 ਦਾ ਜਿਹੜਾ ਰੈਜੂਲੇਸ਼ਨ ਆ, ਮਤਲਬ ਜਿਹੜਾ ਇੱਕ ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਤਰੱਕੀ ਲਈ ਸਾਡੇ ਉਸ ਸਮੇਂ ਦੇ ਅਕਾਲੀ ਆਗੂਆਂ ਨੇ ਤੈਅ ਕੀਤੀ ਨੀਤੀ ਔਰ ਉਹਨੇ ਅਕਾਲੀਆਂ ਨੂੰ ਰਾਜ ਸ਼ਕਤੀ 'ਚ ਹਿੱਸੇਦਾਰ ਬਣਾਇਆ, ਮਤਲਬ ਉਹਦੇ ਤੇ ਅਸੀਂ ਰੈਲੀ ਰਾਉਂਡ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਕਦੋਂ ਕੁ ਤੱਕ?
ਪਹਿਲਾਂ ਤਾਂ ਅਸੀਂ ਆਪਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਪੰਜਾਬ ਭਰ ਦੇ ਵਿੱਚ।
ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਹੋ ਰਹੀ ਹੈ?
ਕੱਲ ਨੂੰ ਪਟਿਆਲੇ ਹੋ ਰਹੀ ਹੈ ਸਾਡੀ ਮੀਟਿੰਗ, 6 ਤਰੀਕ ਨੂੰ ਸੰਗਰੂਰ ਆ।
ਕੌਣ ਕੌਣ ਸ਼ਾਮਲ ਹੋ ਰਿਹਾ ਕੱਲ ਵਾਲੀ ਮੀਟਿੰਗ 'ਚ?
ਗਿਆਨੀ ਹਰਪ੍ਰੀਤ ਸਿੰਘ ਜੀ ਆਉਣਗੇ।
ਨਹੀਂ, ਕੋਈ ਦੂਜੀ ਧਿਰ ਨਾਲ?
ਨਹੀਂ, ਦੂਜੀ ਧਿਰ ਨਹੀਂ, ਅਜੇ ਤਾਂ ਅਸੀਂ ਆਪਣੇ ਵਰਕਰਾਂ ਦੀਆਂ ਜਿਹੜੇ ਮਤਲਬ ਸਾਡੇ ਵਰਕਰਸ ਨੂੰ ਐਕਟਿਵ, ਅਸੀਂ ਪੰਜਾਬ ਨੂੰ ਜਗਾਉਣ ਤੇ ਪੰਜਾਬ ਨੂੰ ਬਚਾਉਣ, ਲਾਮਬੰਦ ਕਰਨ ਦਾ ਜਿਹੜਾ ਹੋਕਾ ਦਿੱਤਾ।
ਪਰ ਪ੍ਰੋਫੈਸਰ ਸਾਹਿਬ, ਜਿਹੜੀ ਤੁਸੀਂ
ਪਹਿਲਾਂ ਅਸੀਂ ਮੀਟਿੰਗਾਂ ਕਰ ਰਹੇ ਹਾਂ ਪੰਜਾਬ ਭਰ ਦੇ ਵਿੱਚ, ਫਿਰ ਇੱਕ ਪੰਜਾਬ ਵੱਡੀ ਅਕਾਲੀ ਕਾਨਫਰੰਸ ਕਰਾਂਗੇ।
ਅਕਾਲੀ ਦਲ ਪੁਨਰ ਸੁਰਜੀਤੀ ਇਹ ਗੱਲ ਮੰਨਦਾ ਹੈ ਕਿ ਸਿਮਰਨਜੀਤ ਸਿੰਘ ਮਾਨ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਗੱਲ ਹੋਣੀ ਚਾਹੀਦੀ ਹੈ, ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿੰਨੀਆਂ ਸਿਆਸੀ ਧਿਰਾਂ ਸਾਰਿਆਂ ਨਾਲ ਕੋਸ਼ਿਸ਼ ਕਰੋਗੇ?
ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂ ਮੈਂ ਗੱਲ ਕਰਦਾ, ਹਾਂ ਮੈਂ ਤਾਂ ਸਾਰਿਆਂ ਦੀ ਗੱਲ ਕਰਦਾ ਵੀ ਜਿਹੜੇ ਇਹਨਾਂ ਇਹਨਾਂ ਇਸ਼ੂ ਤੇ ਸਹਿਮਤ ਹੋਣਗੇ ਉਹਨਾਂ ਨਾਲ ਸਾਰਿਆਂ ਨਾਲ ਜੋੜ ਕੇ ਅਸੀਂ ਅੱਗੇ ਲੈ ਕੇ ਚੱਲਾਂਗੇ।
ਮੈਂ ਸਾਰੀਆਂ ਧਿਰਾਂ ਦੀ ਗੱਲ ਕੀਤੀ ਹੈ ਉਹਨਾਂ ਨੂੰ। ਅੱਛਾ ਪ੍ਰੋਫੈਸਰ ਸਾਹਿਬ, ਪਿਛਲੇ ਦਿਨੀ ਇੱਕ ਤੁਹਾਡੇ ਸਾਥੀ ਜਿਨ੍ਹਾਂ ਨੇ ਸਭ ਤੋਂ ਮੈਨੂੰ ਲੱਗਦਾ ਸ਼ਾਇਦ ਵੀ ਪਹਿਲ ਕੀਤੀ ਸੀ ਸੁਖਬੀਰ ਬਾਦਲ ਦਾ ਧੜਾ ਛੱਡਣ ਲਈ, ਚਰਨਜੀਤ ਸਿੰਘ ਬਰਾੜ, ਉਹ ਜਦੋਂ ਛੱਡ ਕੇ ਗਏ ਨਾ ਤਾਂ ਉਹਨਾਂ ਨੇ ਇੱਕ ਗੱਲ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਤੌਰ ਤੇ ਜਿਹੜੀ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਕਰ ਸਕੇ ਇੰਨੇ ਕੁ ਸਮੇਂ ਦੌਰਾਨ। ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਹ ਗੱਲ ਮੰਨਦੇ ਆ ਕਿ ਸੱਚਾਈ ਹੈ ਉਹ ਚ ਕੁਝ?
ਤੇ ਉਹ ਗੱਲ ਇਹ ਆ ਵੀ ਜਦੋਂ ਲੋਕ ਰਾਜ ਦੇ ਵਿੱਚ ਨਾ ਇਹ ਸਾਡਾ ਸੰਵਿਧਾਨ ਫਰੀਡਮ ਦਿੰਦਾ ਹਰ ਬੰਦੇ ਨੂੰ ਵੀ ਜਿੱਥੇ ਉਹਦਾ ਜੀਅ ਕਰਦਾ ਉੱਥੇ ਜਾ ਸਕਦਾ।
ਹੂੰ ਹੂੰ
ਇਹ ਵੀ ਸੱਚ ਆ, ਅੱਜ ਇਕੱਲੇ ਪੰਜਾਬ ਦੀ ਜਾਂ ਅਕਾਲੀ ਦਲ ਦੀ ਨਹੀਂ, ਇਹ ਹਿੰਦੁਸਤਾਨ ਦੀ ਰਾਜਨੀਤੀ 'ਚ ਸ਼ਾਇਦ ਹੀ ਕੋਈ ਪਾਰਟੀ ਬਚੀ ਹੋਵੇ।
ਹੂੰ
ਹਰ ਪਾਰਟੀ ਦੇ ਵਿੱਚ ਜਿਹੜੇ ਹੈ ਮਤਲਬ ਸਿਧਾਂਤ ਦੀ ਰਾਜਨੀਤੀ ਦੀ ਥਾਂ ਸੁਵਿਧਾ ਦੀ ਰਾਜਨੀਤੀ ਹੋ ਗਈ ਮਤਲਬ ਹਰ ਥਾਂ ਤੇ।
ਹੂੰ
ਸੋ ਇਸ ਕਰਕੇ ਇਹ ਇੱਕ ਟ੍ਰੈਂਡ ਮੁਲਕ ਦੇ ਵਿੱਚ ਆ, ਸਾਰੇ ਰਾਜਨੀਤੀ ਦੇ ਵਿੱਚ। ਕੋਈ ਸਮਾਂ ਸੀ ਜਦੋਂ ਲੀਡਰ ਜਿਹੜੇ ਸੀ ਸਟਰਗਲ 'ਚ ਆਉਂਦੇ ਸੀ, ਜੱਦੋ ਜਹਿਦਾਂ 'ਚ ਆਉਂਦੇ ਸੀ, ਹੁਣ ਤਾਂ ਚੁਆਇਸ 'ਚ ਆਉਂਦੇ ਆ।
ਹੂੰ ਹੁਣ ਸ਼ਾਰਟਕਟ। ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ ਹੈ ਤਾਂ ਉਹਦੀ ਚਰਚਾ ਬੜੀ ਹੁੰਦੀ ਹੈ। ਪਿਛਲੇ ਦਿਨੀ ਮੈਂ ਜਿਵੇਂ ਦੁਬਾਰਾ ਦੁਹਰਾ ਰਿਹਾ, ਚਰਨ ਸਿੰਘ ਬਰਾੜ ਦੀ ਚਰਚਾ ਹੋਈ, ਪਿਛਲੇ ਹਫਤੇ ਆਪਣੇ ਗਗਨਜੀਤ ਸਿੰਘ ਬਰਨਾਲਾ ਦੀ ਬੜੀ ਚਰਚਾ ਚੱਲੀ, ਤੇ ਇੱਕ ਵਾਰੀ ਤੁਸੀਂ ਵੀ ਕਿਸੇ ਕੰਮ ਨਿੱਜੀ ਸ਼ਾਇਦ ਗਏ ਸੀ ਕੋਈ ਲੋਕਾਂ ਤੱਕ ਵਫਦ ਲੈ ਕੇ ਮਨਜਿੰਦਰ ਸਿੰਘ ਸਿਰਸਾ ਕੋਲ, ਉਹ ਇੱਕ ਫੋਟੋ ਵਾਇਰਲ ਹੋਈ, ਉਹ ਬੜੀ ਚਰਚਾ ਹੋਈ। ਤਾਂ ਇਹ ਅਜਿਹੀਆਂ ਕਿਉਂ, ਖਾਸ ਕਰਕੇ ਪੁਨਰ ਸੁਰਜੀਤੀ?
ਇਹ ਜਿਹੜੀ ਨਾ ਜੀ, ਇਹ ਜਿਹੜੀ ਨਾ ਜਿਹੜਾ ਸੋਸ਼ਲ ਮੀਡੀਆ ਨਾ, ਇਹ ਨਾ ਸਾਧ ਨੂੰ ਚੋਰ, ਚੋਰ ਨੂੰ ਸਾਧ ਬਣਾ ਦਿੰਦਾ।
ਹਾਂ,
ਇਹ ਤਾਂ ਇੱਥੇ ਤੱਕ ਵੀ ਕਹਿੰਦਾ ਆਦਮੀ ਨੂੰ ਤੀਵੀਂ, ਤੀਵੀਂ ਨੂੰ ਆਦਮੀ ਬਣਾ ਦਿੰਦਾ। ਮਤਲਬ ਇਹ ਜਿਹੜੀ ਸੋਸ਼ਲ ਮੀਡੀਆ ਨੇ ਮਤਲਬ ਇਹ ਸਾਡੀ ਰਾਜਨੀਤੀ 'ਚ ਇੰਨਾ ਗੰਧਲਾਪਣ ਪੈਦਾ ਕਰਤਾ ਔਰ ਮਤਲਬ ਜਿਹੜੀ ਸੱਚਾਈ ਆ ਉਹਨੂੰ ਲੁਕੋ ਕੇ।
ਪਰ ਸਾਰਾ ਨਹੀਂ ਕਹਿ ਸਕਦੇ ਆਪਾਂ।
ਆ ਜਿਹੜੇ ਆਹ ਹੁਣ ਹੈ ਹੀ ਆ, ਜਿਵੇਂ ਹੁਣ ਤੁਸੀਂ ਮੇਰੀ ਗੱਲ ਦੱਸੀ, ਮਨਜਿੰਦਰ ਸਰਸੇ ਨੂੰ ਮੈਂ ਇੱਕ ਡੈਲੀਗੇਸ਼ਨ ਲੈ ਕੇ ਮਿਲਿਆ, ਨਾਲ ਅਫਸਰ ਬੈਠੇ ਸੀ, ਉਹਨਾਂ ਦਾ ਕੰਮ ਕਰਾਇਆ। ਮਤਲਬ ਹੁਣ ਮੈਂ ਇਕੱਲੇ ਮਨਜਿੰਦਰ ਸਰਸਾ ਕੀ ਹੋਰ ਕਿੰਨਿਆਂ ਕੋਲ ਅਸੀਂ ਕੋਈ ਲੋਕਾਂ ਦੇ ਕੰਮ, ਪਬਲਿਕ ਦੇ ਕੰਮ ਡੈਲੀਗੇਸ਼ਨ ਲੈ ਕੇ ਜਾਂਦੇ ਆ, ਜਾ ਸਕਦੇ ਆ, ਸਾਡੇ ਤੇ ਕੋਈ ਪਾਬੰਦੀ ਥੋੜ੍ਹਾ ਆ। ਮਤਲਬ ਇਹਦੇ ਨਾਲ ਇਹ ਤਾਂ ਨਹੀਂ ਹੈ ਵੀ ਅਸੀਂ ਕਿਸੇ ਪਾਰਟੀ 'ਚ ਰਲ ਗਏ। ਮਤਲਬ ਇਕੱਲਾ ਮੈਂ ਨਹੀਂ, ਇਹ ਤਾਂ ਹੋਰ ਬਹੁਤ ਸਾਰੇ ਜਾਂਦੇ ਹੀ ਰਹਿੰਦੇ ਅਸੀਂ, ਇਹ ਸਾਡਾ ਇੱਕ ਸਿਸਟਮ ਆ ਔਰ ਜਾਣਾ ਪੈਂਦਾ ਸਾਨੂੰ। ਸੋ ਇਸ ਕਰਕੇ ਇਹ ਹੁਣ ਇਹ ਨਾ ਬਾਤ ਦਾ ਬਤੰਗੜ ਬਣਾ ਕੇ ਸੋਸ਼ਲ ਮੀਡੀਆ 'ਚ, ਮਤਲਬ ਇੱਕ ਵਾਰੀ ਮੈਂ ਜੰਮੂ ਕਸ਼ਮੀਰ ਗਿਆ।
ਹਾਂ, ਉਹ ਵੀ ਫੋਟੋ ਵਾਇਰਲ, ਗਗਨ ਜੀ ਬਰਨਾਲਾ ਤੁਹਾਡੇ ਨਾਲ ਬੈਠੇ ਸੀ।
ਤੇ ਅਸੀਂ ਇੱਕ ਸਕੂਲ, ਪ੍ਰਾਈਵੇਟ ਸਕੂਲ ਦੇ ਫੰਕਸ਼ਨ 'ਚ ਅਸੀਂ ਗਏ। ਜਦੋਂ ਉੱਥੇ ਇੱਕ ਬੰਦਾ ਕਹਿੰਦਾ ਵੀ ਮੈਂ ਚਾਹ ਪਿਲਾਉਣੀ ਆ, ਉਹਨੂੰ ਕਿਹਾ ਸੀ ਕਿ ਵੀ ਚੱਲ ਪੀ ਆਉਂਦੇ ਹਾਂ। ਅਸੀਂ ਗੱਡੀ 'ਚ ਬੈਠ ਕੇ ਚਾਹ ਪੀ, ਉਹ ਕਹਿੰਦਾ ਜੀ ਮੈਂ ਜਾਂ ਗੱਲਾਂ ਲੱਗੇ ਕਰਨ, ਹਾਂ, ਸਾਡੀ ਜਾਣ ਪਛਾਣ ਵੀ ਨਹੀਂ ਸੀ ਉਹਦੇ ਨਾਲ। ਉਹ ਕਹਿੰਦਾ ਮੈਂ ਪਹਿਲਾਂ ਚੋਣ ਲੜਦਾ ਸੀ ਪਰ ਮੈਂ ਬੈਠ ਗਿਆ। ਮੈਂ ਕਿਉਂ ਬੈਠ ਗਿਆ? ਕਹਿੰਦਾ ਜੀ ਇੱਥੇ ਇੱਕ ਸਿੱਖ ਕੈਂਡੀਡੇਟ ਖੜਾ ਤੇ ਸਾਰੇ ਸਿੱਖਾਂ ਨੇ ਕਹਿਤਾ ਵੀ ਇਹਦੀ ਮਦਦ ਕਰੀਏ, ਇਕੱਠੇ ਹੋ ਕੇ ਆਪਾਂ ਅੱਡ ਨਾ ਖੜੀਏ। ਕਹਿੰਦਾ ਮੈਂ ਉਹਨਾਂ ਦੀ ਮੰਨ ਕੇ ਬੈਠ ਗਿਆ। ਮੈਂ ਤਾਂ ਬੜੀ ਚੰਗੀ ਗੱਲ ਕੀਤੀ ਯਾਰ, ਵਧੀਆ ਕੀਤੀ ਆ। ਤੇ ਅਸੀਂ ਚਾਹ ਪੀਣ ਗਏ ਉਹਦੇ ਤੇ ਉਹਨੂੰ ਅਸੀਂ ਉਹਨੂੰ ਸ਼ਾਬਾਸ਼ ਦਿੱਤੀ, ਯਾਰ ਤੇ ਚੰਗਾ ਕੀਤਾ ਵੀ ਚੱਲ ਆਪਣੇ ਸਿੱਖ ਭਾਈਚਾਰੇ ਲਈ ਤੂੰ ਬੈਠ ਗਿਆ।
ਪਰ ਤੁਹਾਡੇ ਪਿੱਛੇ ਬੈਨਰ ਜਿਹੜਾ ਲੱਗਿਆ ਸੀ ਉਹ ਬੀਜੇਪੀ
ਤੇ ਉਹ ਬੈਨਰ ਇਲੈਕਸ਼ਨ ਸੀ, ਇਲੈਕਸ਼ਨਾਂ ਦੇ ਦਿਨਾਂ 'ਚ ਹਰ ਇੱਕ ਦੇ ਘਰੇ ਲੱਗੇ ਹੋਏ ਸੀ ਬੈਨਰ। ਉਹ ਕਿਤੇ ਜਾਂ ਫੋਟੋ ਆਈ ਤਾਂ ਪਿੱਛੇ ਬੈਨਰ ਵਾਲੀ ਫੋਟੋ ਆ ਗਈ ਤੇ ਪ੍ਰਚਾਰ ਕਰਤਾ ਵੀ ਚੰਦੂਮਾਜਰਾ ਬੀਜੇਪੀ ਦਾ ਸਟਾਰ ਪ੍ਰਚਾਰਕ ਬਣ ਕੇ ਗਏ।
ਬੀਜੇਪੀ ਚਲੇ ਗਏ।
ਮਤਲਬ ਮੈਂ ਤਾਂ ਇਹੀ ਕਿਹਾ ਨਾ ਵੀ ਬਾਤ ਦਾ ਬਤੰਗੜ ਬਣਾ ਕੇ, ਸਾਧ ਨੂੰ ਚੋਰ, ਚੋਰ ਨੂੰ ਸਾਧ ਬਣਾ ਕੇ, ਮਤਲਬ ਇਸ ਤਰ੍ਹਾਂ ਦੇ ਅਕਸ ਵਿਗਾੜ ਕੇ ਸੋਸ਼ਲ ਮੀਡੀਆ ਨੇ ਜਿਹੜੀ ਸਹੀ ਲੀਡਰਸ਼ਿਪ ਆ ਉਹਨੂੰ ਲੁਕੋ ਲਿਆ।
ਅੱਜ ਪਰ ਇੱਕ ਸਵਾਲ ਹੈ, ਇੱਕ ਨਾ ਕੁਝ ਖਾਸ ਕਰਕੇ ਸਿਆਸੀ ਮਾਹਿਰ ਗੱਲ ਕਹਿੰਦੇ ਵੀ ਜਿਹੜੇ ਬੀਜੇਪੀ ਹੈ ਉਹ ਪੰਜਾਬ ਦੇ ਵਿੱਚੋਂ ਉਹਨਾਂ ਲੀਡਰਾਂ ਨੂੰ, ਜਿਹੜੇ ਸਿੱਖ ਚਿਹਰੇ ਜਿਹੜੇ ਲੀਡਰ ਹੈ, ਉਹਨਾਂ ਨੂੰ ਚੁਣ ਚੁਣ ਕੇ ਸ਼ਾਮਲ ਕਰ ਰਹੀ ਹੈ, ਤਾਂ ਇਹਦੇ ਨਾਲ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਤੇ ਅਸਰ ਪੈ ਰਿਹਾ। ਮੈਂ ਕਿਸੇ ਸਪੈਸੀਫਿਕ ਪਾਰਟੀ ਦਾ ਨਾਂ ਨਹੀਂ ਲੈ ਰਿਹਾ, ਖੇਤਰੀ ਕੋਈ ਵੀ ਹੋਵੇ। ਕੀ ਲੱਗਦਾ ਕਿ ਇਹ ਕੋਈ ਕਾਰਨ ਹੈ, ਸਿਆਸੀ ਕਾਰਨ ਹੈ ਇਸ ਦਾ?
ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਖੇਤਰੀ ਪਾਰਟੀਆਂ ਕਮਜ਼ੋਰ ਹੋਈਆਂ ਔਰ ਉਹਨਾਂ 'ਚ ਸਭ ਤੋਂ ਵੱਡੀ ਗੱਲ ਅਕਾਲੀ ਦਲ। ਅਕਾਲੀ ਦਲ ਦੇ ਕਮਜ਼ੋਰ ਹੋਣ ਕਰਕੇ, ਅਕਾਲੀ ਦਲ ਦੇ ਵਿੱਚ ਖਲਾਅ ਹੋਣ ਕਰਕੇ, ਅਕਾਲੀ ਦਲ ਦੇ ਖਿਲਰਨੇ ਕਰਕੇ ਹੌਸਲਾ ਪਿਆ ਬੀਜੇਪੀ ਨੂੰ, ਜਾਂ ਇਹ ਕਹਿ ਲਓ ਵੀ ਜਿਹੜੇ ਲੀਡਰ ਬੀਜੇਪੀ ਵੱਲ ਨੂੰ ਗਏ ਉਹਨਾਂ ਨੂੰ ਮਤਲਬ ਜਿਵੇਂ ਲੱਗਦਾ ਹੁੰਦਾ ਵੀ ਹੁਣ ਇੱਧਰ ਕੋਈ ਭਵਿੱਖ ਹੈ ਨਹੀਂ। ਤੇ ਦੂਜੇ ਜੇ ਅਕਾਲੀ ਦਲ ਮਜ਼ਬੂਤ ਹੁੰਦਾ, ਅਕਾਲੀ ਦਲ ਦੇ ਵਿੱਚ ਕੋਈ ਖਿਲਾਰਾ ਨਾ ਪੈਂਦਾ, ਤਾਂ ਮੇਰਾ ਨਹੀਂ ਖਿਆਲ ਕੋਈ ਬੀਜੇਪੀ ਵੱਲ ਜਾਂਦਾ।
ਕਿ ਜਿਹੜੇ ਇਹ ਸਿਆਸਤ, ਜਿਹੜੇ ਸਿੱਖ ਲੀਡਰ ਬੀਜੇਪੀ ਜਾ ਰਹੇ, ਆਉਣ ਵਾਲੇ ਸਮੇਂ 'ਚ ਹੋਰ ਵੱਡਾ ਨੁਕਸਾਨ ਹੋਊ ਖੇਤਰੀ ਪਾਰਟੀਆਂ ਨੂੰ? ਹੁਣ ਤਾਂ ਹੋ ਹੀ ਰਿਹਾ ਇਸ ਤੋਂ।
ਕੁਦਰਤੀ ਤੌਰ ਤੇ ਨੁਕਸਾਨ ਹੋਏਗਾ ਹੀ ਹੋਏਗਾ, ਹੁਣ ਵੀ ਹੋ ਰਿਹਾ, ਮੁਕਾਉਣ ਦੀ ਲੋੜ ਆ।
ਅੱਛਾ, ਚਲੋ ਮਤਲਬ ਇੱਕ ਕੁਝ ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ 'ਚ ਤੁਸੀਂ ਬੜੇ ਪੁਰਾਣੇ ਐਮਪੀ ਵੀ ਰਹੇ ਹੋ, ਬੜੇ ਲੰਬਾ ਸਮਾਂ ਤੁਹਾਨੂੰ ਸਿਆਸਤ 'ਚ ਹੋ ਗਿਆ, ਤਾਂ ਇੱਕ ਗੱਲ ਇਹ ਚੱਲ ਰਹੀ ਹੈ ਕਿ ਜਨਗਣਨਾ ਚੱਲ ਰਹੀ ਹੈ ਪੂਰੇ ਇੰਡੀਆ 'ਚ, ਉਹ ਸ਼ੁਰੂ ਹੋ ਗਈ 2 ਮਹੀਨਿਆਂ ਤੋਂ। ਉਹ ਕਹਿੰਦੇ ਵੀ ਜਨਗਣਨਾ ਕਰਕੇ ਜਾਂ ਤਾਂ ਇਲੈਕਸ਼ਨ 6 ਮਹੀਨੇ ਪਹਿਲਾਂ ਹੋਣੇ ਆ ਜਾਂ 2029 'ਚ, ਕੁਝ ਇਦਾਂ ਦਾ ਹੈ ਅਸਰ ਹੋਣ ਵਾਲਾ ਜਨਗਣਨਾ ਦਾ?
ਜਨਗਣਨਾ ਦਾ ਅਸਰ ਹੋ ਸਕਦਾ, ਇਹ ਵੀ ਮਤਲਬ ਜੇ ਵਿਚਾਰ ਅਧੀਨ ਆ ਮੇਰਾ ਖਿਆਲ ਆ। ਗੌਰਮੈਂਟ ਆਫ ਇੰਡੀਆ ਸ਼ਾਇਦ ਪੱਛਮੀ ਬੰਗਾਲ ਦੀਆਂ ਇਲੈਕਸ਼ਨਾਂ 'ਚ ਜਾਂ ਹੋਰ ਰੁਝੇਵਿਆਂ 'ਚ ਰੁੱਝੇ ਹੋਏ ਨਾ, ਬਹੁਤ ਜਲਦੀ ਸ਼ਾਇਦ ਚੋਣ ਕਮਿਸ਼ਨ ਜਿਹੜਾ ਹੈ।
ਇਹਦਾ ਅਸਰ ਹੁੰਦਾ ਵੈਸੇ ਜਨਗਣਨਾ ਦਾ?
ਜਨਗਣਨਾ ਦਾ ਅਸਰ ਕਾਫੀ ਹੁੰਦਾ। ਜਨਗਣਨਾ ਨੂੰ ਮਤਲਬ ਧਿਆਨ 'ਚ ਰੱਖਿਆ ਜਾਂਦਾ ਆਮ ਤੌਰ ਤੇ। ਤੇ ਇਸ ਮਸਲੇ ਦੇ ਵਿੱਚ ਹੁਣ ਪੰਜਾਬ ਹੀ ਇੱਕ ਐਸਾ ਹੋਏਗਾ ਜਿਹੜਾ ਜਨਗਣਨਾ ਦੇ ਦੌਰਾਨ ਪੰਜਾਬ ਦੀ ਇਲੈਕਸ਼ਨ ਆਏਗੀ। ਸੋ
ਪਰ ਪੰਜ ਸਟੇਟਾਂ ਦੀ ਆਉਂਦੀ ਹੈ, ਪੰਜਾਬ,
ਆਹ ਤਿੰਨ ਸਟੇਟਾਂ, ਹਾਂ।
ਪੰਜ ਸਟੇਟਾਂ ਦੀ।
ਪਰ ਆਹ ਜਿਹੜੀ ਆ ਪੱਛਮੀ ਬੰਗਾਲ ਦੀ, ਸੌਰੀ ਤਾਮਿਲਨਾਡੂ ਦੀ, ਮਿਜ਼ੋਰਮ ਦੀ, ਇਹ ਪਹਿਲਾਂ ਆ ਜਾਣੀ ਹੈ, ਤਾਂ ਬਹੁਤ ਛੇਤੀ ਆ ਰਹੀ ਆ, ਮੈਨੂੰ ਲੱਗਦਾ ਨਵੰਬਰ 'ਚ ਹੀ ਹੋ ਜਾਣੀ ਆ।
ਜੀ, ਉਹਦੇ ਨਾਲ ਨਾ ਕਰਾ ਦੇਣ।
ਉਹਦੇ ਨਾਲ ਹੀ ਮਤਲਬ ਇਹ ਸੋਚਦੇ ਆ ਵੀ ਸ਼ਾਇਦ ਇਹਦੇ ਨਾਲ ਕਰਾਉਣ ਦੀ ਗੱਲ ਵੀ ਕਿਸੇ ਹੱਦ ਤੱਕ ਹੋ ਸਕਦੀ ਆ, ਕਿਉਂਕਿ ਜਨਗਣਨਾ ਵੀ ਪਹਿਲੀ ਵਾਰੀ ਹੋਣੀ ਆ ਜਦੋਂ ਕਾਸਟ ਜਿਹੜੀ ਆ ਉਹ ਵੀ ਲਿਖੀ ਜਾਣੀ ਆ।
ਚਲੋ।
ਔਰ ਜਨਗਣਨਾ ਨੇ ਨਾ ਪੰਜਾਬ ਦੀ ਕਾਫੀ ਜਿਹੜੀ ਅਸਲੀ ਤਸਵੀਰ ਆ ਉਹ ਜੱਗ ਜ਼ਾਹਰ ਕਰਨੀ ਆ। ਇਹ ਵੀ ਸਾਡੇ ਲਈ ਬੜੀ ਗੰਭੀਰ ਹੈਗੀ ਆ। ਜਿਹੜੇ ਆਪਣੇ ਆਪ ਨੂੰ ਪੰਥਕ ਧਿਰਾਂ ਨੇ, ਜਿਹੜੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਪੰਥ ਹਿਤੈਸ਼ੀ ਕਹਾਉਂਦੇ ਨੇ, ਪੰਜਾਬ ਹਿਤੈਸ਼ੀ ਕਹਾਉਂਦੇ ਨੇ, ਉਹਨਾਂ ਧਿਰਾਂ ਤੇ ਉਹਨਾਂ ਲੀਡਰਾਂ ਨੂੰ ਇਹ ਜਿਹੜੀ ਕਾਸਟ ਦੇ ਆਧਾਰ ਤੇ ਜਨਗਣਨਾ ਹੋਣੀ ਆ, ਇਹਦੇ ਜਿਹੜੇ ਨਤੀਜੇ ਆਉਣੇ ਆ, ਇਹਦੇ ਜਿਹੜੀ ਅਸਲੀ ਪਿਕਚਰ ਪੰਜਾਬ ਦੀ ਸਾਹਮਣੇ ਆਉਣੀ ਆ, ਉਹਦੇ ਵੱਲ ਵੀ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਇਸੇ ਕਰਕੇ ਮੈਂ ਕਿਹਾ ਵੀ ਸਾਰੀਆਂ ਧਿਰਾਂ ਨੂੰ ਇਕਜੁੱਟ, ਇੱਕ ਸੁਰ ਹੋ ਕੇ, ਇਕਜੁੱਟ ਹੋ ਕੇ ਮਤਲਬ ਜੇ ਅਸੀਂ ਅੱਗੇ ਆਵਾਂਗੇ ਤਾਂ ਅਸੀਂ ਇਹ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰ ਪਾਵਾਂਗੇ।
ਠੀਕ ਹੈ ਚੰਦੂਮਾਜਰਾ ਸਾਹਿਬ, ਤੁਸੀਂ ਸਮਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
thank you, ਮਿਹਰਬਾਨੀ।
ਸੋ ਇਹ ਸਨ ਪ੍ਰੋਫੈਸਰ Prem Singh Chandumajra, ਜਿਨ੍ਹਾਂ ਨੇ ਸਿਆਸਤ ਦੀ ਪੂਰੀ ਗੱਲ ਰੱਖੀ ਹੈ ਔਰ ਉਹਨਾਂ ਨੇ ਆਪਣੀ ਪਾਰਟੀ ਬਾਰੇ ਪੂਰਾ ਖੁੱਲ੍ਹ ਕੇ ਜਿਹੜੇ ਵਿਚਾਰ ਦਿੱਤੇ ਨੇ, ਖਾਸ ਕਰਕੇ ਪੰਜਾਬ ਦੇ 2027 ਵਿੱਚ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਬਸਕ੍ਰਾਈਬ ਕਰੋ chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।